ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਘਰੇ ਅਜੀਬ ਜਿਹਾ ਮਾਹੌਲ ਸੀ। ਆਥਣ ਵੇਲੇ ਥੱਕਿਆ ਟੁੱਟਿਆ ਘਰੇ ਅੱਪੜਿਆ ਕਰਦਾ ਤਾਂ ਨਿਆਣੇ ਫੋਨ 'ਤੇ ਰੁੱਝੇ ਹੁੰਦੇ। ਅੰਦਰੋਂ ਹੂਕ ਜਿਹੀ ਨਿਕਲਦੀ, ਕੋਈ ਪਾਣੀ ਦਾ ਗਲਾਸ, ਹਾਲ ਚਾਲ ਪੁੱਛੇ। ਪਰ ਅਗਲੇ ਧੌਣ ਚੁੱਕ ਅੱਖਾਂ ਤੱਕ ਮਿਲਾਉਣਾ ਵੀ ਅਹਿਸਾਨ ਜਿਹਾ ਸਮਝਦੇ। ਨਾਲ ਦੀ ਨਾਲ ਦਿਲ ਫਰੋਲਦਾ ਤਾਂ ਉਹ ਵੀ ਨਵੇਂ ਯੁੱਗ ਦਾ ਡਰਾਵਾ ਦੇ ਕੇ ਨਿਆਣਿਆਂ ਨੂੰ ਕੁਝ ਆਖਣ ਤੋਂ ਮਨ੍ਹਾ ਕਰ ਦਿਆ ਕਰਦੀ। ਫੇਰ ਹੰਝੂ ਭਿੱਜੀਆਂ ਭਾਵਨਾਵਾਂ ਦੀ ਪੰਡ ਚੁੱਕੀ ਸਿੱਧਾ ਦਾਰ ਜੀ ਦੇ ਕਮਰੇ ਵਿੱਚ ਚਲਾ ਜਾਇਆ ਕਰਦਾ। ਹੈ ਭਾਵੇਂ ਬਿਮਾਰ ਸਨ, ਪਰ ਤਾਂ ਵੀ ਕਿਸੇ ਤਰ੍ਹਾਂ ਉੱਠ ਹੀ ਪਿਆ ਕਰਦੇ। ਫੇਰ ਕਲੇਵੇ ਵਿੱਚ ਲੈ ਢੇਰ ਸਾਰੇ ਪਿਆਰ ਦੀ ਝੜੀ ਲਾ ਦਿੰਦੇ। ਸਮਝਦੇ ਸਭ ਕੁਝ ਸਨ, ਪਰ ਮੂੰਹੋਂ ਕੁਝ ਨਾ ਬੋਲਦੇ। ਫੇਰ ਕਿੰਨਾ ਕਿੰਨਾ ਚਿਰ ਉੱਥੇ ਬੈਠਾ ਉਹਨਾਂ ਦੀਆਂ ਗੱਲਾਂ ਸੁਣਦਾ ਰਹਿੰਦਾ। ਫੇਰ ਇੱਕ ਦਿਨ ਬਿਮਾਰੀ ਭਾਰੂ ਹੋ ਗਈ ਤੇ ਭਾਣਾ ਵਰਤ ਗਿਆ। ਦਾਰ ਜੀ ਦਾ ਕਮਰਾ ਸਦਾ ਲਈ ਸੁੰਨਾ ਹੋ ਗਿਆ। ਮਗਰੋਂ ਮੈਂ ਉਹਨਾਂ ਦੀ ਕੰਧ 'ਤੇ ਟੰਗੀ ਫੋਟੋ ਦੇਖ ਹੀ ਡੰਗ ਸਾਰ ਲਿਆ ਕਰਦਾ। ਕਦੇ-ਕਦੇ ਤਾਂ ਇੰਜ ਲੱਗਦਾ ਜਿੱਦਾਂ ਕਮਰੇ ਵਿੱਚੋਂ ਉਹਨਾਂ ਦੀ ਖੰਘਣ ਦੀ ਆਵਾਜ਼ ਆ ਰਹੀ ਏ, ਪਰ ਇਹ ਮੇਰਾ ਵਹਿਮ ਹੀ ਹੁੰਦਾ। ਇੱਕ ਦਿਨ ਘਰੇ ਪਹੁੰਚਿਆ ਤਾਂ ਬਹਿਸ ਹੋ ਰਹੀ ਸੀ। ਨਾਲ ਦੀ ਆਖ ਰਹੀ ਸੀ ਕਿ ਇਹ ਹੁਣ ਮੇਰਾ ਕਿੱਟੀ ਪਾਰਟੀ ਵਾਲਾ ਕਮਰਾ ਹੋਊ ਤੇ ਫੋਨ 'ਤੇ ਉਂਗਲਾਂ ਮਾਰਦਾ ਵੱਡਾ ਮੁੰਡਾ ਆਖ ਰਿਹਾ ਸੀ ਕਿ ਇੱਥੇ ਹੁਣ ਮੈਂ ਰਿਹਾ ਕਰਨਾ, ਮੈਨੂੰ ਵੱਖਰਾ ਕਮਰਾ ਚਾਹੀਦਾ ਏ। ਬਾਹਰ ਬੂਹੇ ਦੇ ਨਾਲ ਹੀ ਢੇਰ ਕੀਤਾ ਦਾਰ ਜੀ ਦਾ ਕਿੰਨਾ ਸਾਰਾ ਸਮਾਨ ਮੇਰੇ ਵੱਲ ਸਵਾਲੀਆ ਨਜ਼ਰਾਂ ਗੱਡੀ ਕਿੰਨੇ ਸਾਰੇ ਸਵਾਲ ਪੁੱਛ ਰਿਹਾ ਸੀ। ਉਸ ਦਿਨ ਮਗਰੋਂ ਮੈਂ ਰਿਕਸ਼ਾ ਕਰਨਾ ਬੰਦ ਕਰ ਦਿੱਤਾ ਤੇ ਪੈਦਲ ਹੀ ਘਰੇ ਅੱਪੜਿਆ ਕਰਦਾ, ਬਿਨਾਂ ਕਿਸੇ ਕਾਹਲੀ ਦੇ। ਛੇਤੀ ਅੱਪੜਨ ਦੀ ਖਿੱਚ ਤਾਂ ਦਾਰ ਜੀ ਸ਼ਾਇਦ ਆਪਣੇ ਨਾਲ ਹੀ ਲੈ ਗਏ ਸਨ। ਉਸ ਦਿਨ ਪੁਲ ਦੀਆਂ ਪੌੜੀਆਂ ਚੜ੍ਹ ਹੀ ਰਿਹਾ ਸਾਂ ਕਿ ਝੌਲਾ ਜਿਹਾ ਪਿਆ। ਇੰਜ ਲੱਗਾ ਜਿੱਦਾਂ ਅੱਗੇ ਅੱਗੇ ਦਾਰ ਜੀ ਤੁਰੇ ਜਾ ਰਹੇ ਹੋਣ। ਹੂਬਹੂ ਉਹੀ ਤੋਰ, ਉਹੀ ਕੱਪੜੇ ਤੇ ਉਹੀ ਤੁਰਲੇ ਵਾਲੀ ਪੱਗ। ਮੈਥੋਂ ਰਿਹਾ ਨਾ ਗਿਆ ਤੇ ਕਾਹਲੇ ਕਦਮੀਂ ਜਾ ਉਹਨਾਂ ਦੇ ਨਾਲ ਜਾ ਰਲਿਆ। ਕੋਈ ਹੋਰ ਸਨ ਤੇ ਜੰਗਲੇ ਨੂੰ ਫੜ ਹੌਲੀ-ਹੌਲੀ ਪੌੜੀਆਂ ਚੜ੍ਹ ਰਹੇ ਸਨ। ਫਤਿਹ ਬੁਲਾ ਹੱਥੋਂ ਛੇਤੀ ਨਾਲ ਝੋਲਾ ਫੜ ਲਿਆ। ਮੁੜ ਆਸਰਾ ਜਿਹਾ ਦੇ ਕੇ ਪੁਲ ਪਾਰ ਕਰਵਾ ਦਿੱਤਾ। ਨਾਲ ਦੀ ਚੜ੍ਹਾਈ ਕਰ ਗਈ ਸੀ ਤੇ ਮੁੰਡਾ ਕੈਨੇਡਾ ਵਿੱਚ ਰਹਿੰਦਾ ਸੀ। ਇਸ ਵੇਲੇ ਰੋਜ਼ ਲੈਣੋਂ ਪਾਰ ਬਣੇ ਪਾਰਕ ਵਿੱਚ ਕੁਝ ਘੜੀਆਂ ਬੈਠ ਘੜੇ ਘਰੇ ਮੁੜਿਆ ਕਰਦੇ ਸਨ। ਫੇਰ ਰੋਜ਼ ਇਸੇ ਜਗ੍ਹਾ ਇਸੇ ਟਾਈਮ ਦਰਸ਼ਨ ਮੇਲੇ ਹੋਣ ਲੱਗੇ। ਇੱਕ ਦਿਨ ਗੱਡੀ ਲੇਟ ਹੋ ਗਈ। ਅੰਦਾਜ਼ਾ ਲਾ ਲਿਆ ਕਿ ਅੱਜ ਜ਼ਰੂਰ ਉਡੀਕ ਉਡੀਕ ਕੇ ਚਲੇ ਗਏ ਹੋਣੇ। ਪਰ ਹੈਰਾਨਗੀ ਦੀ ਹੱਦ ਨਾ ਰਹੀ। ਉਸੇ ਥਾਂ ਖਲੋਤੇ ਟਿਕਟਿਕੀ ਲਗਾ ਕੇ ਮੇਰੇ ਵੱਲ ਵੇਖੀ ਜਾ ਰਹੇ ਸਨ। ਕੋਲ ਗਿਆ ਤਾਂ ਆਖਣ ਲੱਗਾ, ਅੱਜ ਕੁਵੇਲਾ ਹੋ ਗਿਆ ਲੱਗਦਾ, ਕਦੇ ਦਾ ਉਡੀਕੀ ਜਾਂਦਾ ਸਾਂ। ਕੀ ਦੱਸਾਂ ਪੁੱਤ ਤੈਨੂੰ, ਦੋ ਘੜੀਆਂ ਮਿਲ ਕੇ ਜਿਉਂਦੇ ਹੋਣ ਦਾ ਅਹਿਸਾਸ ਜਿਹਾ ਹੋਣ ਲੱਗ ਪਿਆ ਏ। ਉਹਨਾਂ ਦੇ ਮੂੰਹੋਂ ਇੰਨੀ ਗੱਲ ਸੁਣ ਆਪਣੇ ਪਣ ਦੀ ਮੋਹ ਭਿੱਜੀ ਪੰਡ ਇੰਨੀ ਭਾਰੀ ਹੋ ਗਈ ਕਿ ਮੈਂ ਸੰਘ ਚੋਂ ਆਵਾਜ਼ ਹੀ ਨਾ ਕੱਢ ਸਕਿਆ।
ਨਹੀਂ ਤਾਂ ਇੰਨੀ ਗੱਲ ਜ਼ਰੂਰ ਆਖਦਾ ਕਿ ਤੁਹਾਨੂੰ ਤੇ ਸਿਰਫ਼ ਜਿਉਂਦੇ ਹੋਣ ਦਾ ਅਹਿਸਾਸ ਹੀ ਹੁੰਦਾ ਏ। ਇਸ ਕਰਮਾਂ ਵਾਲੇ ਦੀ ਤਾਂ ਸਾਹਾਂ ਦੀ ਡੋਰ ਹੀ ਤੁਸੀਂ ਪੂਰੀ ਤਰ੍ਹਾਂ ਆਪਣੇ ਹੱਥਾਂ ਵਿੱਚ ਲੈ ਲਈ ਏ।